ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel RK johal punjabi virsa ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਸੋਹਣੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ। ਇਹ ਇੱਕ ਵਿਧਵਾ ਮਾਂ ਦੀ ਕਹਾਣੀ ਆ, ਜਦੋਂ ਉਸ ਦਾ ਪੁੱਤਰ ਹੀ ਉਸ ਦਾ ਸਾਥ ਨਹੀਂ ਦਿੰਦਾ। ਅਖੀਰ ਤੱਕ ਜ਼ਰੂਰ ਸੁਣਨਾ ਜੀ, ਬਹੁਤ ਸੋਹਣੀ ਕਹਾਣੀ ਆ। ਘਰ ਦੇ ਬਾਹਰ ਇੱਕ ਗੱਡੀ ਆ ਕੇ ਰੁਕ ਗਈ। ਕੁਲਦੀਪ ਨੇ ਬਾਹਰ ਝਾਤ ਮਾਰ ਕੇ ਵੇਖਿਆ ਤਾਂ ਉਸ ਦੀ ਸੱਸ ਕੁਲਵਿੰਦਰ ਕੌਰ ਗੱਡੀ ਤੋਂ ਬਾਹਰ ਨਿਕਲ ਕੇ ਉਡੀਕ ਰਹੀ ਸੀ ਕਿ ਘਰ ਵਿੱਚੋਂ ਕੋਈ ਉਹਨੂੰ ਲੈਣ ਆਊਗਾ, ਪਰ ਉਸ ਦਾ ਪੁੱਤਰ ਹਰਜੀਤ ਸਿੰਘ ਅਤੇ ਨੂੰਹ ਦੋਵੇਂ ਮੌਜੂਦ ਸਨ, ਫਿਰ ਵੀ ਕਿਸੇ ਨੇ ਬਾਹਰ ਆਉਣ ਦੀ ਖੇਚਲ ਨਾ ਕੀਤੀ। ਇੰਨੇ ਨੂੰ ਹਰਜੀਤ ਨੇ ਕੁਲਦੀਪ ਨੂੰ ਪੁੱਛਿਆ, ਕੁਲਦੀਪ, ਬਾਹਰ ਕੌਣ ਆ? ਕੁਲਦੀਪ ਬੋਲੀ, ਕੌਣ ਹੋਵੇਗਾ, ਤੁਹਾਡੀ ਮਾਂ ਹੀ ਹੈ। ਇਹ ਕਹਿ ਕੇ ਉਸਨੇ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਅਤੇ ਵਾਪਸ ਆਪਣੇ ਕੰਮ ਵਿੱਚ ਰੁੱਝ ਗਈ। ਇੱਧਰ ਹਰਜੀਤ ਨੇ ਵੀ ਕੋਈ ਜ਼ਿਆਦਾ ਧਿਆਨ ਨਾ ਦਿੱਤਾ ਅਤੇ ਆਪਣਾ IPL match ਵੇਖਣ ਵਿੱਚ ਮਸਤ ਹੋ ਗਿਆ, ਜਿਸ ਲਈ ਉਸਨੇ ਅੱਜ ਛੁੱਟੀ ਲਈ ਸੀ। ਕੋਈ ਦੇਰ ਬਾਅਦ ਕੁਲਵਿੰਦਰ ਕੌਰ ਉਡੀਕ ਕਰਦੀ ਰਹੀ, ਪਰ ਗੱਡੀ ਵਾਲੇ ਨੇ ਤਾਂ ਵਾਪਸ ਜਾਣਾ ਸੀ। ਉਸਨੇ ਕੁਲਵਿੰਦਰ ਨੂੰ ਰੋਕਿਆ ਤਾਂ ਉਹਨਾਂ ਨੇ ਗੱਡੀ ਵਾਲੇ ਨੂੰ ਕਹਿ ਕੇ ਆਪਣਾ ਸਮਾਨ ਘਰ ਦੇ ਦਰਵਾਜ਼ੇ ਤੱਕ ਰਖਵਾ ਲਿਆ ਅਤੇ ਉਸ ਨੂੰ ਪੈਸੇ ਦੇ ਕੇ ਘਰ ਅੰਦਰ ਆ ਗਈ। ਕੁਲਵਿੰਦਰ ਕੌਰ ਪਹਿਲਾਂ ਨਾਲੋਂ ਕਾਫੀ ਕਮਜ਼ੋਰ ਹੋ ਚੁੱਕੀ ਸੀ। ਹੌਲੀ-ਹੌਲੀ ਉਹ ਕਦਮ ਵਧਾਉਂਦੀ ਘਰ ਵਿੱਚ ਦਾਖਲ ਹੋ ਗਈ। ਕੁਲਵਿੰਦਰ ਕੌਰ ਨੇ ਹਰਜੀਤ ਅਤੇ ਕੁਲਦੀਪ ਵੱਲ ਵੇਖਿਆ, ਪਰ ਉਹਨਾਂ ਦੋਨਾਂ ਨੇ ਉਹਦੇ ਵੱਲ ਦੇਖਣਾ ਵੀ ਚੰਗਾ ਨਾ ਸਮਝਿਆ। ਉਹਨਾਂ ਦੋਨਾਂ ਦੀ ਅਜਿਹੀ ਬੇਰੁਖੀ ਵੇਖ ਕੇ ਉਸ ਦਾ ਦਿਲ ਰੋਣ ਨੂੰ ਹੋਇਆ। ਜਿਵੇਂ ਤਿਵੇਂ ਆਪਣੇ ਕਮਰੇ ਵੱਲ ਜਾਣ ਲੱਗੀ ਤਾਂ ਇੰਨੇ ਨੂੰ ਉਸ ਦੀ ਨੂੰਹ ਬੋਲੀ, ਉੱਧਰ ਕਿੱਥੇ ਜਾ ਰਹੀ ਹੋ ਮਾਂ ਜੀ? ਹੁਣ ਉਹ ਕਮਰਾ ਤੁਹਾਡਾ ਨਹੀਂ, ਤੁਹਾਡਾ ਸਮਾਨ ਇੱਥੇ ਸਟੋਰ ਰੂਮ ਵਿੱਚ ਰੱਖ ਦਿੱਤਾ ਗਿਆ ਹੈ। ਕੁਲਵਿੰਦਰ ਕੌਰ ਇੱਕ ਪਲ ਲਈ ਖੜ੍ਹੀ ਨੂੰਹ ਵੱਲ ਵੇਖਦੀ ਗਈ, ਪਰ ਕੁਝ ਬੋਲੀ ਨਾ, ਬਸ ਅੱਖਾਂ ਵਿੱਚ ਹੰਝੂ ਆ ਗਏ। ਨੂੰਹ ਨੇ ਚੁੱਪਚਾਪ ਉਸ ਦੇ ਪੁੱਤਰ ਵੱਲ ਇਸ਼ਾਰਾ ਕੀਤਾ। ਉਸ ਨੇ ਆਪਣੀ ਮਾਂ ਨੂੰ ਕਹਿਣ ਲਈ ਕਿਹਾ। ਤਦ ਹਰਜੀਤ ਨੇ ਆਪਣੀ ਮਾਂ ਵੱਲ ਵੇਖਦਿਆਂ ਬੜੀ ਬੇਫਿਕਰੀ ਨਾਲ ਕਿਹਾ, ਮੰਮੀ, ਹੁਣ ਤੁਹਾਨੂੰ ਵੱਡੇ ਕਮਰੇ ਦੀ ਕੀ ਲੋੜ ਹੈ? ਪਹਿਲਾਂ ਤਾਂ ਬਾਪੂ ਜੀ ਸਨ, ਪਰ ਹੁਣ ਤਾਂ ਉਹ ਵੀ ਨਹੀਂ ਹਨ ਅਤੇ ਵੈਸੇ ਵੀ ਹੁਣ ਤੁਹਾਡੇ ਪੋਤਾ ਪੋਤੀ ਹੋਣ ਵਾਲੇ ਹਨ, ਤਾਂ ਵੱਡੇ ਕਮਰੇ ਦੀ ਲੋੜ ਤਾਂ ਸਾਨੂੰ ਪਵੇਗੀ ਨਾ, ਇਸ ਲਈ ਤੁਹਾਡਾ ਸਮਾਨ ਸਟੋਰ ਰੂਮ ਵਿੱਚ ਰੱਖ ਦਿੱਤਾ ਗਿਆ ਹੈ। ਵੈਸੇ ਵੀ ਵੱਡਾ ਕਮਰਾ ਤਾਂ ਘਰ ਦੇ ਮੁਖੀ ਦਾ ਹੁੰਦਾ ਹੈ ਅਤੇ ਬਾਪੂ ਜੀ ਦੇ ਜਾਣ ਤੋਂ ਬਾਅਦ ਇਸ ਘਰ ਦਾ ਤਾਂ ਮੁਖੀ ਮੈਂ ਹੀ ਹਾਂ। ਮੁਖੀ?
ਕੁਲਵਿੰਦਰ ਕੌਰ ਦੇ ਮੂੰਹੋਂ ਸਿਰਫ ਇੰਨਾ ਹੀ ਨਿਕਲਿਆ। ਹਰਜੀਤ ਬੋਲਿਆ, ਹੋਰ ਨਹੀਂ ਤਾਂ ਕੀ, ਹੁਣ ਮੈਂ ਘਰ ਦੇ ਖਰਚੇ ਚਲਾਵਾਂਗਾ ਤਾਂ ਮੁਖੀ ਮੈਂ ਵੀ ਹਾਂ ਅਤੇ ਹੁਣ ਸਭ ਮੇਰੀ ਗੱਲ ਮੰਨਣੀ ਪਵੇਗੀ। ਕੁਲਵਿੰਦਰ ਕੌਰ ਦੀਆਂ ਅੱਖਾਂ ਵਿੱਚ ਹੁਣ ਵੀ ਹੰਝੂ ਸਨ। ਉਸਨੇ ਸਟੋਰ ਰੂਮ ਦੇ ਨੇੜੇ ਬਣੇ ਛੋਟੇ ਕਮਰੇ ਵੱਲ ਵੇਖਿਆ ਤਾਂ ਹਰਜੀਤ ਬੋਲਿਆ, ਉਹ ਕੀ ਹੈ ਨਾ ਮਾਂ, ਕੁਲਦੀਪ ਦੀ ਡਿਲੀਵਰੀ ਲਈ ਉਸ ਦੀ ਭੈਣ ਆ ਰਹੀ, ਉਸ ਨੂੰ ਪਰੇਸ਼ਾਨੀ ਨਾ ਹੋਵੇ, ਇਸ ਕਰਕੇ ਉਹ ਕਮਰਾ ਉਸ ਲਈ ਰੱਖਿਆ ਹੈ ਅਤੇ ਗੈਸਟ ਰੂਮ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਮਹਿਮਾਨ ਰਹਿੰਦੇ ਹਨ। ਹੁਣ ਉਹ ਕੋਈ ਮਹਿਮਾਨ ਥੋੜ੍ਹੀ ਹੈ, ਉਹ ਤਾਂ ਘਰ ਦੀ ਹੀ ਹੈ। ਕੱਲ੍ਹ ਨੂੰ ਬੱਚਾ ਹੋਵੇਗਾ, ਕੋਈ ਪ੍ਰੋਗਰਾਮ ਕਰਨਾ ਹੋਵੇਗਾ, ਮਹਿਮਾਨ ਆਉਣਗੇ ਤਾਂ ਉਸ ਲਈ ਗੈਸਟ ਰੂਮ ਤਾਂ ਰੱਖਣਾ ਪਵੇਗਾ ਨਾ, ਇਸ ਲਈ ਗੈਸਟ ਰੂਮ ਨੂੰ ਵੀ ਹੱਥ ਨਹੀਂ ਲਾਇਆ। ਹਰਜੀਤ ਦੀ ਗੱਲ ਸੁਣ ਕੇ ਕੁਲਵਿੰਦਰ ਦੇ ਪੈਰਾਂ ਨੂੰ ਜਿਵੇਂ ਕਿਸੇ ਨੇ ਬੰਨ੍ਹ ਦਿੱਤਾ ਹੋਵੇ। ਪੈਰ ਸਟੋਰ ਰੂਮ ਵੱਲ ਵਧ ਹੀ ਨਹੀਂ ਰਹੇ ਸਨ। ਜਿਵੇਂ ਤਿਵੇਂ ਇੱਕ ਕਦਮ ਅੱਗੇ ਵਧਾਇਆ ਸੀ ਕਿ ਹਰਜੀਤ ਬੋਲਿਆ, ਅਰੇ ਮਾਂ, ਆਪਣਾ ਸਮਾਨ ਵੀ ਤਾਂ ਲੈ ਜਾਓ ਅਤੇ ਦਰਵਾਜ਼ਾ ਬੰਦ ਕਰ ਦਿਓ ਅਤੇ ਜੇ ਤੁਹਾਨੂੰ ਖਾਣ ਪੀਣ ਦੀ ਲੋੜ ਹੋਵੇ ਤਾਂ ਰਸੋਈ ਵਿੱਚੋਂ ਲੈ ਲੈਣਾ। ਕੁਲਵਿੰਦਰ ਕੌਰ ਜਿਵੇਂ ਤਿਵੇਂ ਵਾਪਸ ਦਰਵਾਜ਼ੇ 'ਤੇ ਆਈ। ਆਪਣੇ ਸਮਾਨ ਨੂੰ ਘਸੀਟਦਿਆਂ ਹੋਇਆਂ ਕਮਰੇ ਵਿੱਚ ਲੈ ਆਈ। ਕਮਰੇ ਵਿੱਚ ਆ ਕੇ ਵੇਖਿਆ ਤਾਂ ਇੱਕ ਦਰੀ ਵਿਛੀ ਹੋਈ ਸੀ। ਉਹਨਾਂ ਦੇ ਵਿਆਹ ਦੇ ਸਮੇਂ ਦੀ ਪੁਰਾਣੀ ਗੋਦਰੇਜ ਦੀ ਅਲਮਾਰੀ ਰੱਖੀ ਹੋਈ ਸੀ ਅਤੇ ਉਹ ਪੁਰਾਣਾ ਟੇਬਲ ਸੀ ਜਿਸ ਨੂੰ ਕੁਲਵਿੰਦਰ ਨੇ ਕਈ ਵਾਰ ਵੇਚਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਦੇ ਘਰ ਵਾਲੇ ਨੇ ਉਸ ਨੂੰ ਵੇਚਣ ਨਹੀਂ ਦਿੱਤਾ ਸੀ। ਉਹ ਕਹਿੰਦਾ ਸੀ, ਖਰਾਬ ਤਾਂ ਨਹੀਂ ਹੋਇਆ, ਪਤਾ ਨਹੀਂ ਕਦੋਂ ਕੰਮ ਆ ਜਾਵੇ। ਪਰ ਇਹ ਨਹੀਂ ਪਤਾ ਸੀ ਕਿ ਇਹ ਟੇਬਲ ਕੁਲਵਿੰਦਰ ਕੌਰ ਦੇ ਹੀ ਕੰਮ ਆਵੇਗਾ। ਅੱਖਾਂ ਵਿੱਚ ਹੰਝੂ ਲੈ ਕੇ ਉਹ ਦਰੀ 'ਤੇ ਬੈਠ ਗਈ। ਹੁਣੇ 2 ਮਹੀਨੇ ਪਹਿਲਾਂ ਤੱਕ ਤਾਂ ਸਭ ਕੁਝ ਠੀਕ ਸੀ। ਪੁੱਤਰ ਅਤੇ ਨੂੰਹ ਪਿਤਾ ਦੇ ਡਰ ਦੇ ਕਰਕੇ ਹੀ ਸਹੀ ਸੇਵਾ ਤਾਂ ਕਰਦੇ ਸਨ। ਘਰ ਵਿੱਚ ਹਾਸਾ ਖੁਸ਼ੀ ਦਾ ਮਾਹੌਲ ਸੀ। ਇੱਕ ਦਿਨ ਬਾਪੂ ਜੀ ਨੇ ਆਪਣੇ ਪਿੰਡ ਜਾਣ ਦੀ ਜ਼ਿੱਦ ਕੀਤੀ ਤਾਂ ਕੁਲਵਿੰਦਰ ਕੌਰ ਨੇ ਮਨ੍ਹਾ ਕਰ ਦਿੱਤਾ, ਰਹਿਣ ਦਿਓ, ਨੂੰਹ ਦਾ 6ਵਾਂ ਮਹੀਨਾ ਹੈ, ਅਜਿਹੇ ਸਮੇਂ ਵਿੱਚ ਉਸ ਨੂੰ ਛੱਡ ਕੇ ਜਾਣਾ ਚੰਗੀ ਗੱਲ ਨਹੀਂ। ਪਰ ਹਰਜੀਤ ਅਤੇ ਕੁਲਦੀਪ ਦੇ ਸਮਝਾਉਣ 'ਤੇ ਉਹ ਉਹਨਾਂ ਨਾਲ ਪਿੰਡ ਚਲੇ ਗਏ। ਉੱਥੇ ਜੇਠ ਜਠਾਣੀ ਸਾਰਾ ਪਰਿਵਾਰ ਸੀ। ਉੱਥੇ ਜਾਣ ਦੇ ਕੁਝ ਦਿਨ ਬਾਅਦ ਹੀ ਉਹਨਾਂ ਦੀ ਸਿਹਤ ਵਿਗੜ ਗਈ ਅਤੇ ਕੁਝ ਘੰਟਿਆਂ ਵਿੱਚ ਹੀ ਉਹਨਾਂ ਨੇ ਦਮ ਤੋੜ ਦਿੱਤਾ। ਸਭ ਕੁਝ ਜਿਵੇਂ ਉੱਥੇ ਹੀ ਰੁਕ ਗਿਆ। ਉਹਨਾਂ ਦਾ ਅੰਤਮ ਸੰਸਕਾਰ ਵੀ ਉਸੇ ਪਿੰਡ ਵਿੱਚ ਹੋਇਆ ਸੀ। 15 ਦਿਨ ਦੇ ਪ੍ਰੋਗਰਾਮ ਤੋਂ ਬਾਅਦ ਹਰਜੀਤ ਤੇ ਕੁਲਦੀਪ ਵਾਪਸ ਆ ਗਏ, ਪਰ ਕੁਲਵਿੰਦਰ ਕੌਰ ਨੂੰ ਉਹਨਾਂ ਦੀ ਜਠਾਣੀ ਨੇ ਉੱਥੇ ਹੀ ਰੋਕ ਲਿਆ ਸੀ, ਇਹ ਕਹਿ ਕੇ ਕਿ ਸਵਾ ਮਹੀਨੇ ਬਾਅਦ ਹੀ ਆਪਣੀ ਜਗ੍ਹਾ ਛੱਡਣਾ। ਅੱਜ ਸਵਾ ਮਹੀਨੇ ਬਾਅਦ ਉਹ ਪਿੰਡ ਤੋਂ ਵਾਪਸ ਆਈ ਸੀ, ਉਹ ਵੀ ਇਕੱਲਿਆਂ। ਉੱਥੇ ਤਾਂ ਸਾਰਾ ਪਰਿਵਾਰ ਸਟੇਸ਼ਨ 'ਤੇ ਛੱਡਣ ਆਇਆ ਸੀ।
ਪਰ ਇੱਥੇ ਹਰਜੀਤ ਸਟੇਸ਼ਨ ਤੱਕ ਲੈਣ ਨਹੀਂ ਆਇਆ, ਕਹਿ ਰਿਹਾ ਸੀ ਕਿ ਬਹੁਤ ਜ਼ਰੂਰੀ ਕੰਮ ਹੈ, ਪਰ ਇੱਥੇ ਮੈਚ ਵੇਖ ਰਿਹਾ ਸੀ। ਅਤੇ ਫਿਰ ਇੱਥੇ ਘਰ ਦਾ ਸਾਰਾ ਸਿਸਟਮ ਹੀ ਬਦਲ ਚੁੱਕਿਆ ਸੀ। ਇੰਨੀ ਜਲਦੀ ਪੁੱਤਰ ਅਤੇ ਨੂੰਹ ਮੂੰਹ ਮੋੜ ਲੈਣਗੇ, ਇਸ ਦੀ ਤਾਂ ਬਿਲਕੁਲ ਵੀ ਉਮੀਦ ਨਹੀਂ ਸੀ। ਸਿੱਧਾ ਸਟੋਰ ਰੂਮ ਵਿੱਚ ਪਹੁੰਚਾ ਦਿੱਤਾ। ਹੁਣ ਕੁਲਦੀਪ ਜੀ ਇਹ ਸੋਚ ਹੀ ਰਹੀਆਂ ਸਨ ਕਿ ਇੰਨੇ ਨੂੰ ਬਾਹਰੋਂ ਸ਼ੋਰ ਸੁਣਾਈ ਦਿੱਤਾ। ਜਾ ਕੇ ਵੇਖਿਆ ਤਾਂ ਕੁਲਵਿੰਦਰ ਕੌਰ ਲਈ ਨਾ ਉੱਠਣ ਵਾਲੇ ਪੁੱਤਰ ਅਤੇ ਨੂੰਹ ਬਾਹਰ ਨੂੰਹ ਦੇ ਪੇਕੇ ਵਾਲਿਆਂ ਦਾ ਸਵਾਗਤ ਕਰ ਰਹੇ ਸਨ। ਕੁਲਵਿੰਦਰ ਨੂੰ ਘਰ ਆਇਆਂ ਨੂੰ ਇੰਨੀ ਦੇਰ ਹੋ ਗਈ ਸੀ, ਪਰ ਕਿਸੇ ਨੇ ਇੱਕ ਗਲਾਸ ਪਾਣੀ ਤੱਕ ਨਹੀਂ ਪੁੱਛਿਆ। ਪਰ ਨੂੰਹ ਦੇ ਪੇਕੇ ਵਾਲਿਆਂ ਲਈ ਪੁੱਤਰ ਰਸੋਈ ਵਿੱਚ ਜਾ ਕੇ ਖੁਦ ਪਾਣੀ ਦੀ ਟਰੇ ਸਜਾ ਕੇ ਲੈ ਆਇਆ ਸੀ। ਇੰਨੇ ਲੋਕਾਂ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੀ ਹੋਈ ਕੁਲਵਿੰਦਰ ਕੌਰ ਵਾਪਸ ਉਸ ਕਮਰੇ ਵਿੱਚ ਆ ਗਈ। 2 ਘੰਟੇ ਤੱਕ ਉਸੇ ਕਮਰੇ ਵਿੱਚ ਬੈਠੀ ਰਹੀ, ਪਰ ਨਾ ਕੋਈ ਚਾਹ, ਨਾ ਕੋਈ ਨਾਸ਼ਤਾ, ਨਾ ਕੁਝ। 2 ਘੰਟਿਆਂ ਬਾਅਦ ਲੱਗਿਆ ਕਿ ਨੂੰਹ ਦੇ ਪੇਕੇ ਵਾਲੇ ਵਾਪਸ ਚਲੇ ਗਏ ਹਨ। ਸ਼ਾਇਦ ਉਹ ਉਸ ਦੀ ਭੈਣ ਅਤੇ ਮੰਮੀ ਨੂੰ ਛੱਡਣ ਆਏ ਸਨ, ਕਿਉਂਕਿ ਉਹ ਦੋਵੇਂ ਹੁਣ ਘਰ ਵਿੱਚ ਮੌਜੂਦ ਸਨ। ਉਹਨਾਂ ਦੀਆਂ ਆਵਾਜ਼ਾਂ ਬਾਹਰੋਂ ਆ ਰਹੀਆਂ ਸਨ। ਹੁਣ ਕੁਲਵਿੰਦਰ ਕੌਰ ਨੂੰ ਭੁੱਖ ਮਹਿਸੂਸ ਹੋ ਰਹੀ ਸੀ। ਆਖਰਕਾਰ ਉਹ ਖੁਦ ਹੀ ਉੱਠੀ ਅਤੇ ਰਸੋਈ ਵਿੱਚ ਗਈ। ਰਸੋਈ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ। ਖਾਣਾ ਵੀ ਬਾਹਰੋਂ ਮੰਗਵਾਇਆ ਗਿਆ ਸੀ। ਜੂਠੇ ਭਾਂਡੇ ਇਹ ਸਭ ਦੱਸ ਰਹੇ ਸਨ। ਇੰਨੇ ਨੂੰ ਕੁਲਦੀਪ ਰਸੋਈ ਵਿੱਚ ਆਈ। ਕੀ ਲੱਭ ਰਹੀ ਹੋ ਮਾਂ ਜੀ? ਵੇਖੋ, ਖਾਣਾ ਤਾਂ ਬਚਿਆ ਨਹੀਂ ਅਤੇ ਮੈਨੂੰ ਯਾਦ ਵੀ ਨਹੀਂ ਰਿਹਾ ਕਿ ਤੁਹਾਡੇ ਲਈ ਖਾਣਾ ਰੱਖਣਾ ਸੀ। ਤੁਸੀਂ ਚਾਹ ਨਾਲ ਬਿਸਕਿਟ ਖਾ ਲਵੋ ਜਾਂ ਫਿਰ ਆਪਣੇ ਲਈ ਕੁਝ ਬਣਾ ਲਵੋ, ਮੇਰੀ ਹਿੰਮਤ ਨਹੀਂ ਹੈ ਰੋਟੀ ਬਣਾਉਣ ਦੀ। ਕਹਿ ਕੇ ਨੂੰਹ ਰਸੋਈ ਤੋਂ ਬਾਹਰ ਚਲੀ ਗਈ। ਕੁਲਵਿੰਦਰ ਕੌਰ ਦੀ ਵੀ ਹਿੰਮਤ ਨਹੀਂ ਸੀ ਰੋਟੀ ਬਣਾਉਣ ਦੀ। ਇੱਕ ਤਾਂ ਸਵਾ ਮਹੀਨਾ ਪਹਿਲਾਂ ਦਾ ਗਮ ਅਜੇ ਤੱਕ ਦਿਲ ਵਿੱਚੋਂ ਨਹੀਂ ਗਿਆ ਸੀ। ਕਿਸੇ ਅਜ਼ੀਜ਼ ਦੀ ਮੌਤ ਤਾਂ ਹਿੰਮਤ ਤੋੜ ਹੀ ਦਿੰਦੀ ਹੈ। ਫਿਰ ਇਹ ਤਾਂ ਉਹਨਾਂ ਦੇ ਘਰ ਵਾਲਾ ਸੀ, ਉੱਤੋਂ ਰੇਲ ਦਾ ਸਫ਼ਰ ਥਕਾਵਟ ਵਾਲਾ ਸੀ, ਹਿੰਮਤ ਆਉਂਦੀ ਵੀ ਕਿੱਥੋਂ? ਉਹ ਆਪਣੇ ਲਈ ਇੱਕ ਗਲਾਸ ਪਾਣੀ ਲੈ ਕੇ ਵਾਪਸ ਕਮਰੇ ਵਿੱਚ ਆ ਗਈ। ਥੋੜ੍ਹੀ ਦੇਰ ਤੱਕ ਬੈਠੀ ਹੰਝੂ ਵਹਾਉਂਦੀ ਰਹੀ। ਫਿਰ ਯਾਦ ਆਇਆ ਕਿ ਪਿੰਡ ਤੋਂ ਨਿਕਲਦੇ ਸਮੇਂ ਜੇਠ ਜਠਾਣੀ ਨੇ ਰੋਟੀ ਪੈਕ ਕਰਕੇ ਦਿੱਤੀ ਸੀ, ਜਿਸ ਵਿੱਚੋਂ ਉਹਨਾਂ ਨੇ ਸਿਰਫ 2 ਹੀ ਰੋਟੀਆਂ ਖਾਧੀਆਂ ਸਨ। ਬੈਗ ਵਿੱਚੋਂ ਖਾਣਾ ਕੱਢਿਆ, ਵੇਖਿਆ ਤਾਂ ਸਬਜ਼ੀ ਖਰਾਬ ਹੋ ਚੁੱਕੀ ਸੀ, ਪਰ ਰੋਟੀਆਂ ਠੀਕ ਸਨ। ਉਹਨਾਂ ਬਚੀਆਂ ਰੋਟੀਆਂ ਨਾਲ ਆਪਣਾ ਢਿੱਡ ਭਰ ਕੇ ਕੁਲਵਿੰਦਰ ਕੌਰ ਦਰੀ 'ਤੇ ਲੇਟ ਗਈ। ਕਾਫੀ ਦੇਰ ਤੱਕ ਉਹ ਪਾਸੇ ਬਦਲਦੀ ਰਹੀ। ਆਖਰਕਾਰ ਪਾਸੇ ਬਦਲਦਿਆਂ ਬਦਲਦਿਆਂ ਅੱਖਾਂ ਵਿੱਚ ਹੰਝੂ ਲੈ ਕੇ ਦੇਰ ਰਾਤ ਉਹਨਾਂ ਨੂੰ ਨੀਂਦ ਆਈ। ਇਸ ਕਾਰਨ ਸਵੇਰੇ ਨੀਂਦ ਦੇਰ ਨਾਲ ਖੁੱਲ੍ਹੀ। ਉੱਠ ਕੇ ਬਾਹਰ ਆਈ ਤਾਂ ਵੇਖਿਆ ਕਿ ਸਾਰੇ ਹੱਸ ਬੋਲ ਕੇ ਚਾਹ ਨਾਸ਼ਤਾ ਕਰ ਰਹੇ ਸਨ। ਸਾਰਿਆਂ ਦੀਆਂ ਪਲੇਟਾਂ ਵਿੱਚ ਗਰਮਾ ਗਰਮ ਚੌਲ ਨਜ਼ਰ ਆ ਰਹੇ ਸਨ। ਕੁਲਵਿੰਦਰ ਕੌਰ ਨੂੰ ਵੇਖਦੇ ਹੀ ਸਾਰੇ ਚੁੱਪ ਹੋ ਗਏ। ਇੰਨੇ ਨੂੰ ਹਰਜੀਤ ਬੋਲਿਆ, ਮਾਂ, ਤੁਸੀਂ ਆਪਣੇ ਕਮਰੇ ਵਿੱਚ ਬੈਠੋ, ਤੁਹਾਡਾ ਨਾਸ਼ਤਾ ਮੈਂ ਕਮਰੇ ਵਿੱਚ ਲੈ ਕੇ ਹੀ ਆਉਂਦਾ ਹਾਂ।
ਉਸ ਦੀ ਗੱਲ ਸੁਣ ਕੇ ਕੁਲਵਿੰਦਰ ਕੌਰ ਵਾਪਸ ਕਮਰੇ ਵਿੱਚ ਚਲੀ ਗਈ। ਥੋੜ੍ਹੀ ਬਾਅਦ ਹਰਜੀਤ ਚਾਹ ਨਾਸ਼ਤਾ ਲੈ ਕੇ ਕਮਰੇ ਵਿੱਚ ਆਇਆ ਤਾਂ ਕੁਲਵਿੰਦਰ ਕੌਰ ਨੂੰ ਦੇ ਕੇ ਬੋਲਿਆ, ਮਾਂ, ਇਹ ਨਾਸ਼ਤਾ ਕਰ ਲਵੋ ਅਤੇ ਰੱਬ ਦਾ ਵਾਸਤਾ ਇਹ ਜਿੱਥੋਂ ਤੱਕ ਹੋ ਸਕੇ ਤੁਸੀਂ ਕਮਰੇ ਵਿੱਚ ਹੀ ਰਹੋ। ਕੁਲਵਿੰਦਰ ਕੌਰ ਹੈਰਾਨੀ ਨਾਲ ਹਰਜੀਤ ਵੱਲ ਵੇਖਣ ਲੱਗੀ। ਉਹਨਾਂ ਦੇ ਸਵਾਲਾਂ ਨੂੰ ਭਾਂਪਦੇ ਹੋਏ ਹਰਜੀਤ ਬੋਲਿਆ, ਵੇਖੋ ਮਾਂ, ਮੈਨੂੰ ਪਤਾ ਹੈ ਕਿ ਤੁਹਾਨੂੰ ਬਾਪੂ ਜੀ ਦੇ ਜਾਣ ਦਾ ਬਹੁਤ ਦੁੱਖ ਹੈ, ਪਰ ਕਰ ਵੀ ਕੀ ਸਕਦੇ ਹਾਂ, ਉਹਨਾਂ ਦੀ ਤਾਂ ਉਮਰ ਹੋ ਗਈ ਸੀ, ਇਸ ਲਈ ਉਹ ਚਲੇ ਗਏ। ਪਰ ਜੇ ਤੁਸੀਂ ਇੰਜ ਦੁਖੀ ਚਿਹਰੇ ਨਾਲ ਬਾਰ-ਬਾਰ ਕੁਲਦੀਪ ਦੇ ਸਾਹਮਣੇ ਆਉਂਗੇ ਤਾਂ ਹੋਣ ਵਾਲੇ ਬੱਚੇ 'ਤੇ ਗਲਤ ਅਸਰ ਪਵੇਗਾ। ਇਸ ਲਈ ਕਹਿ ਰਿਹਾ ਹਾਂ ਤੁਸੀਂ ਅੰਦਰ ਹੀ ਰਹੋ ਅਤੇ ਵੈਸੇ ਵੀ ਸਾਰੇ ਲੋਕ ਕਹਿੰਦੇ ਹਨ ਕਿ ਇੱਕ ਵਿਧਵਾ। ਕਹਿੰਦੇ ਕਹਿੰਦੇ ਹਰਜੀਤ ਅਚਾਨਕ ਰੁਕ ਗਿਆ ਅਤੇ ਵਾਪਸ ਬਾਹਰ ਚਲਾ ਗਿਆ। ਕੁਲਵਿੰਦਰ ਕੌਰ ਹਰਜੀਤ ਦੀ ਗੱਲ ਸੁਣ ਕੇ ਬਿਲਕੁਲ ਹੈਰਾਨ ਰਹਿ ਗਈ। ਹੁਣ ਤਾਂ ਉਹਨਾਂ ਦਾ ਦਿਲ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਸੀ ਕਿ ਉਹਨਾਂ ਦੇ ਪੁੱਤਰ ਦੇ ਦਿਲ ਵਿੱਚ ਦਿਲ ਹੈ ਜਾਂ ਪੱਥਰ। ਉਹ ਆਪਣੀ ਮਾਂ ਲਈ ਅਜਿਹਾ ਕਿਵੇਂ ਸੋਚ ਸਕਦਾ ਹੈ? ਉਸ ਦੀ ਮਾਂ ਵਿਧਵਾ ਹੈ ਤਾਂ ਉਹ ਉਸ ਦਾ ਪਰਛਾਵਾਂ ਆਪਣੀ ਵਹੁਟੀ ਅਤੇ ਹੋਣ ਵਾਲੇ ਬੱਚੇ 'ਤੇ ਨਹੀਂ ਪੈਣ ਦੇਣਾ ਚਾਹੁੰਦਾ। ਹੁਣੇ 2 ਦਿਨਾਂ ਵਿੱਚ ਉਸਨੇ ਮੈਨੂੰ ਇੰਨਾ ਕੁਝ ਵਿਖਾ ਦਿੱਤਾ ਤਾਂ ਇਹ ਮੇਰੀ ਜ਼ਿੰਦਗੀ ਨਰਕ ਬਣਾ ਦੇਵੇਗਾ। ਸੋਚ-ਸੋਚ ਕੇ ਕੁਲਵਿੰਦਰ ਕੌਰ ਤੋਂ ਚਾਹ ਨਾਸ਼ਤਾ ਵੀ ਨਹੀਂ ਹੋਇਆ। ਉਹ ਇੰਨੀ ਜ਼ੋਰ-ਜ਼ੋਰ ਨਾਲ ਰੋ ਰਹੀ ਸੀ, ਪਰ ਉਹਨਾਂ ਨੂੰ ਚੁੱਪ ਕਰਾਉਣ ਲਈ ਕਮਰੇ ਵਿੱਚ ਕੋਈ ਵੀ ਨਹੀਂ ਸੀ। ਆਖਰਕਾਰ ਕਾਫੀ ਦੇਰ ਰੋਣ ਤੋਂ ਬਾਅਦ ਉਹ ਖੁਦ ਹੀ ਥੱਕ ਹਾਰ ਕੇ ਚੁੱਪ ਹੋ ਗਈ। ਆਪਣੇ ਚੁੰਨੀ ਨਾਲ ਆਪਣੇ ਹੰਝੂ ਖੁਦ ਪੂੰਝੇ। ਕਾਫੀ ਦੇਰ ਤੱਕ ਚੁੱਪ ਰਹਿਣ ਤੋਂ ਬਾਅਦ ਕੁਲਵਿੰਦਰ ਕੌਰ ਇੱਕ ਫੈਸਲੇ 'ਤੇ ਪਹੁੰਚੀ। ਆਖਰਕਾਰ ਰਾਤ ਨੂੰ ਜਦੋਂ ਹਰਜੀਤ ਆਪਣੇ ਦਫ਼ਤਰ ਤੋਂ ਵਾਪਸ ਘਰ ਆਇਆ, ਉਸ ਤੋਂ ਬਾਅਦ ਬਾਹਰਲੇ ਕਮਰੇ ਵਿੱਚ ਸਾਰੇ ਲੋਕ ਬੈਠ ਕੇ ਹਾਸਾ ਮਜ਼ਾਕ ਕਰ ਰਹੇ ਸਨ। ਉਸ ਸਮੇਂ ਕੁਲਵਿੰਦਰ ਕੌਰ ਵੀ ਉਸ ਕਮਰੇ ਵਿੱਚ ਆ ਗਈ ਅਤੇ ਸੋਫੇ 'ਤੇ ਜਾ ਕੇ ਬੈਠ ਗਈ। ਉਹਨਾਂ ਦੇ ਆਉਣ ਨਾਲ ਸਾਰੇ ਚੁੱਪ ਹੋ ਗਏ, ਜਦਕਿ ਹਰਜੀਤ ਨੇ ਕੁਲਵਿੰਦਰ ਨੂੰ ਘੂਰ ਕੇ ਵੇਖਿਆ, ਜਿਵੇਂ ਕਹਿ ਰਿਹਾ ਹੋਵੇ ਕਿ ਸਵੇਰੇ ਸਮਝਾਇਆ ਸੀ ਨਾ, ਫਿਰ ਇੱਥੇ ਕਿਉਂ ਆਏ ਹੋ? ਪਰ ਕੁਲਵਿੰਦਰ ਕੌਰ ਚੁੱਪਚਾਪ ਹਰਜੀਤ ਵੱਲ ਵੇਖ ਰਹੀ ਸੀ। ਆਖਰਕਾਰ ਹਰਜੀਤ ਨੂੰ ਬੋਲਣਾ ਹੀ ਪਿਆ, ਮਾਂ, ਤੁਹਾਨੂੰ ਸਵੇਰੇ ਸਮਝਾਇਆ ਸੀ ਨਾ, ਫਿਰ ਤੁਸੀਂ ਬਾਹਰ ਕਿਉਂ ਆਏ ਹੋ? ਕਿਹਾ ਸੀ ਨਾ ਕਿ ਤੁਹਾਡਾ ਸਾਇਆ ਮੇਰੇ ਬੱਚੇ ਲਈ ਠੀਕ ਨਹੀਂ। ਕੁਲਵਿੰਦਰ ਕੌਰ ਨੇ ਮੁਸਕਰਾ ਕੇ ਉਸ ਨੂੰ ਕਿਹਾ, ਹਾਂ ਯਾਦ ਹੈ, ਤੂੰ ਕਿਹਾ ਸੀ ਕਿ ਮੇਰਾ ਸਾਇਆ ਤੇਰੀ ਵਹੁਟੀ ਅਤੇ ਬੱਚੇ ਲਈ ਠੀਕ ਨਹੀਂ, ਕਿਉਂਕਿ ਮੈਂ ਵਿਧਵਾ ਹੋ ਗਈ ਹਾਂ। ਪਰ ਬੇਟਾ, ਜੇ ਮੇਰਾ ਸਾਇਆ ਤੇਰੀ ਵਹੁਟੀ ਅਤੇ ਬੱਚੇ 'ਤੇ ਠੀਕ ਨਹੀਂ ਹੈ ਤਾਂ ਆਪਣੀ ਵਹੁਟੀ ਨੂੰ ਇੱਥੋਂ ਲੈ ਕੇ ਕਿਤੇ ਹੋਰ ਚਲਾ ਜਾ। ਕੁਲਵਿੰਦਰ ਕੌਰ ਦੀ ਗੱਲ ਸੁਣ ਕੇ ਹਰਜੀਤ ਭੜਕ ਗਿਆ, ਮੈਂ ਘਰ ਕਿਉਂ ਛੱਡ ਕੇ ਜਾਵਾਂਗਾ? ਹੁਣ ਘਰ ਦਾ ਮੁਖੀ ਮੈਂ ਹਾਂ ਅਤੇ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਕਰ ਸਕਦੇ। ਮੁਖੀ? ਮੁਖੀ ਜੀ, ਤੁਹਾਨੂੰ ਦੱਸ ਦੇਵਾਂ ਕਿ ਇਹ ਘਰ ਮੇਰੇ ਨਾਮ 'ਤੇ ਹੈ, ਤਾਂ ਕਿਸ ਖੁਸ਼ੀ ਵਿੱਚ ਤੁਸੀਂ ਘਰ ਦੇ ਮੁਖੀ ਬਣਨ ਨੂੰ ਤਿਆਰ ਹੋ ਗਏ? ਤਦ ਕੁਲਦੀਪ ਬੋਲੀ, ਮਾਂ ਜੀ, ਤੁਹਾਨੂੰ ਦੱਸ ਦਈਏ ਕਿ ਹੁਣ ਘਰ ਦੇ ਸਾਰੇ ਖਰਚੇ ਚੁੱਕਦੇ ਹਨ, ਤੁਹਾਡੇ ਵੱਸ ਦੀ ਗੱਲ ਨਹੀਂ ਆਟੇ ਦਾਲ ਦੇ ਪੈਸੇ ਕਮਾਉਣਾ।
ਹੁਣ ਤਾਂ ਕੁਲਵਿੰਦਰ ਕੌਰ ਜੀ ਖੜ੍ਹੀ ਹੋ ਕੇ ਬੋਲੀ, ਅੱਛਾ, ਉਸ ਦੀ ਚਿੰਤਾ ਤੂੰ ਨਾ ਕਰ, ਵੈਸੇ ਵੀ ਤੇਰੇ ਘਰ ਵਾਲੇ ਦਾ ਹੱਥ ਦਾ ਆਟਾ ਦਾਲ ਮੈਂ ਨਹੀਂ ਖਾਧਾ। ਜਦ ਤੱਕ ਮੇਰੇ ਘਰ ਵਾਲਾ ਸੀ, ਉਹਨਾਂ ਦੇ ਘਰ ਦਾ ਖਰਚਾ ਦਿੱਤਾ ਸੀ। ਜਦੋਂ ਉਹਨਾਂ ਦੀ ਮੌਤ ਹੋਈ ਹਾਂ, ਮੈਂ ਪਿੰਡ ਵਿੱਚ ਸੀ ਅਤੇ ਜਦੋਂ ਮੈਂ ਇੱਥੇ ਆਈ ਹਾਂ, ਮੈਂ ਤੁਹਾਡੇ ਘਰ ਦਾ ਕੁਝ ਖਾਧਾ ਹੀ ਨਹੀਂ। ਇਸ ਲਈ ਮੈਨੂੰ ਆਟੇ ਦਾਲ ਦੀ ਧੌਂਸ ਨਾ ਦਿਓ। ਮੈਂ ਆਪਣੇ ਆਟੇ ਦਾਲ ਦਾ ਬੰਦੋਬਸਤ ਖੁਦ ਕਰ ਲਵਾਂਗੀ, ਤੁਸੀਂ ਲੋਕ ਆਪਣਾ ਬੰਦੋਬਸਤ ਕਿਤੇ ਹੋਰ ਕਰ ਲਓ। ਕੁਲਵਿੰਦਰ ਕੌਰ ਜੀ ਦਾ ਸਾਫ਼ ਰੁੱਖ ਵੇਖ ਕੇ ਹੁਣ ਤਾਂ ਕੁਲਦੀਪ ਦੀ ਮੰਮੀ ਵੀ ਬੋਲੀ, ਭੈਣ ਜੀ, ਤੁਸੀਂ ਤਾਂ ਬੱਚਿਆਂ ਦੀ ਗੱਲ ਨੂੰ ਦਿਲ ਤੇ ਲਾ ਰਹੇ ਹੋ, ਬੱਚੇ ਹੀ ਤਾਂ ਹਨ, ਮਾਫ ਕਰ ਦਿਓ। ਮਾਫ ਕਰਨਾ, ਇਹ ਬੱਚੇ ਨਹੀਂ ਹਨ, ਬੱਚੇ ਦੇ ਮਾਂ-ਬਾਪ ਬਣਨ ਵਾਲੇ ਹਨ। ਅਤੇ ਉਸ ਸਮੇਂ ਤੁਸੀਂ ਕਿਉਂ ਨਹੀਂ ਬੋਲੇ ਜਦੋਂ ਇਹ ਮੇਰੇ ਨਾਲ ਅਜਿਹਾ ਵਿਹਾਰ ਕਰ ਰਹੇ ਸਨ? ਤੁਸੀਂ ਵੀ ਤਾਂ ਕੱਲ੍ਹ ਤੋਂ ਘਰ ਵਿੱਚ ਹੋਣਾ, ਮੈਨੂੰ ਕੁਝ ਨਹੀਂ ਸੁਣਨਾ। ਆਪਣੀ ਧੀ ਅਤੇ ਜਵਾਈ ਨੂੰ ਕਹੋ ਕਿ ਆਪਣਾ ਬੰਦੋਬਸਤ ਕਿਤੇ ਹੋਰ ਕਰ ਲੈਣ, ਮੈਂ ਹੁਣ ਇਹਨਾਂ ਨੂੰ ਇਸ ਘਰ ਵਿੱਚ ਨਹੀਂ ਰਹਿਣ ਦੇਣਾ। ਕੁਲਵਿੰਦਰ ਕੌਰ ਨੇ ਕੁਲਦੀਪ ਦੀ ਮਾਂ ਸਾਹਮਣੇ ਹੱਥ ਜੋੜਦੇ ਹੋਏ ਕਿਹਾ। ਆਖਰਕਾਰ ਸਾਰਿਆਂ ਦੇ ਸਮਝਾਉਣ ਦੇ ਬਾਵਜੂਦ ਕੁਲਵਿੰਦਰ ਕੌਰ ਝੁਕਣ ਨੂੰ ਤਿਆਰ ਨਹੀਂ ਸਨ। ਫਿਰ ਕਾਫੀ ਦੇਰ ਬਾਅਦ ਫਿਰ ਇਹ ਫੈਸਲਾ ਨਿਕਲਿਆ ਕਿ ਕੁਲਦੀਪ ਨੂੰ ਉਸ ਦੀ ਮੰਮੀ ਪੇਕੇ ਲੈ ਜਾਵੇਗੀ ਤੇ ਇੱਥੇ ਹੀ ਉਸ ਦੀ ਡਿਲੀਵਰੀ ਕਰਾਵੇਗੀ। ਇਸ ਦੌਰਾਨ ਹਰਜੀਤ ਆਪਣੇ ਘਰ ਦਾ ਕੋਈ ਬੰਦੋਬਸਤ ਕਰ ਜਾਵੇਗਾ ਅਤੇ ਜੇ ਬੰਦੋਬਸਤ ਨਹੀਂ ਕਰ ਸਕਿਆ ਤਾਂ ਉਦੋਂ ਤੱਕ ਇੱਥੇ ਦਾ ਕਿਰਾਇਆ ਦੇਣਾ ਪਵੇਗਾ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ, ਕਿਉਂਕਿ ਬਹੁਤ ਸੋਹਣੀ ਕਹਾਣੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਹੋ ਜਿਹੀਆਂ kahaniyan ਲੈ ਕੇ ਮਿਲਦੇ ਰਵਾਂਗੇ ਜੀ RK johal punjabi virsa ਤੇ। ਸਤਿ ਸ਼੍ਰੀ ਅਕਾਲ।